ਅ, ਬ੍ਰਾਹਮਣ ਸਭਾ ਨਿਹਾਲ ਸਿੰਘ ਵਾਲਾ ਤੇ ਅਗਰਵਾਲ ਸਭਾ ਨਿਹਾਲ ਸਿੰਘ ਵਾਲਾ ਵੱਲੋਂ ਮੇਰੇ ਨਾਲ ਅਗਰਵਾਲ ਸਭਾ ਦੇ ਪ੍ਰਧਾਨ ਇੰਦਰਜੀਤ ਗਰਗ ਜੋਲੀ ਜੀ ਬੈਠੇ ਆ। ਅਸੀਂ ਤਕਰੀਬਨ ਕਈ ਸਾਲਾਂ ਤੋਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜਿਹੜਾ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ, ਇਸ ਵਾਰ ਵੀ ਅਸੀਂ ਦੋਨਾਂ ਸਭਾ ਨੇ ਰਲ ਕੇ ਇਹ ਲੰਗਰ ਲਾਇਆ ਗਿਆ। ਮੈਂ ਵੈਸੇ ਤਾਂ ਇਹ ਹਰੇਕ ਦਾ ਹੀ ਫਰਜ਼ ਬਣਦਾ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਹੋ ਸਕਦਾ ਵਾਹਿਗੁਰੂ ਦਾ ਨਾਮ ਲਿਆ ਜਾਵੇ, ਮੂਲ ਮੰਤਰ ਜਪਿਆ ਜਾਵੇ, ਇਸ ਤਰ੍ਹਾਂ ਦੇ ਲੰਗਰ ਲਾਏ ਜਾਣ ਸਾਦੇ, ਕਿਉਂਕਿ ਇਹ ਲਾਉਣਾ ਆਪਣਾ ਫਰਜ਼ ਬਣਦਾ। ਜੇ ਇਸ ਤਰ੍ਹਾਂ ਦੀਆਂ ਕੁਰਬਾਨੀਆਂ ਨਾ ਹੁੰਦੀਆਂ, ਨੌਵੇਂ ਪਾਤਸ਼ਾਹ ਸ਼ਹੀਦੀਆਂ ਨਾ ਦਿੰਦੇ, ਤਾਂ ਅੱਜ ਹਿੰਦੁਸਤਾਨ ਹੀ ਨਹੀਂ ਸੀ ਹੋਣਾ। ਅਸੀਂ ਹਮੇਸ਼ਾ ਸਾਰੇ ਹੀ ਆਪਾਂ ਉਹਨਾਂ ਦੇ ਕਰਜ਼ਦਾਰ ਹਾਂ ਤੇ ਆਪਣਾ ਇੰਨਾ ਕੁ ਤਾਂ ਫਰਜ਼ ਬਣਦਾ ਨਾ ਆਪਾਂ ਇਹਨਾਂ ਦਿਨਾਂ ਦੇ ਵਿੱਚ ਕੋਈ ਨਾ ਕੋਈ ਲੰਗਰ ਲਾਈਏ, ਉਹਨਾਂ ਦੀ ਯਾਦ ਵਿੱਚ ਰੱਬ ਦਾ ਨਾਮ ਲਿਆ ਜਾਵੇ, ਕੋਈ ਪੁੰਨਦਾਨ ਕੀਤਾ ਜਾਵੇ, ਇਹ ਆਪਣਾ ਫਰਜ਼ ਬਣਦਾ, ਉਹ ਅਸੀਂ ਫਰਜ਼ ਨਿਭਾ ਰਹੇ ਹਾਂ।
ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਅਗਰਵਾਲ ਸਭਾ ਤੇ ਬ੍ਰਾਹਮਣ ਸਾਹਿਬ ਵੱਲੋਂ ਲਗਾਤਾਰ ਕਾਫੀ ਪਿਛਲੇ ਸਾਲਾਂ ਤੋਂ ਲਗਾਇਆ ਜਾ ਰਿਹਾ। ਇਹ ਗਰਮ ਦੁੱਧ ਦਾ ਲੰਗਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਮੋਤੀ ਰਾਮ ਮਹਿਰਾ ਜੀ ਨੇ ਉਸ ਠੰਡੀ ਸਰਦੀ 'ਚ ਗਰਮ ਦੁੱਧ ਪਿਲਾ ਕੇ ਗੁਰੂ ਦੀ ਪਰਿਵਾਰ ਦੀ ਸੇਵਾ ਕੀਤੀ ਸੀ। ਉਹਨਾਂ ਨੂੰ ਯਾਦ ਕਰਦਿਆਂ, ਲੋਕਾਂ ਨੂੰ ਜਾਗਰੂਕ ਰੱਖਦਿਆਂ ਅੱਜ ਅਸੀਂ L C D ਦਾ ਪ੍ਰਬੰਧ ਕੀਤਾ ਤਾਂ ਕਿ ਉਹਨਾਂ ਦੇ ਦ੍ਰਿਸ਼ਟਾਂਤ ਅਸੀਂ ਦਿਖਾ ਸਕੀਏ। ਇਹ ਸਾਰਾ ਉਪਰਾਲਾ ਸਾਡੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਹਰ ਸਾਲ ਲਾਉਂਦੇ ਹਾਂ। ਗਰਮਾ ਗਰਮ ਦੁੱਧ ਦਾ ਲੰਗਰ ਲਾਉਂਦੇ, ਜਿਹਦੇ ਵਿੱਚ ਕੇਸਰ ਵਗੈਰਾ ਹੋਰ ਪਾ ਕੇ ਸੰਗਤਾਂ ਨੂੰ ਸ਼ੱਕਰ ਪਾ ਕੇ ਦੁੱਧ ਪਿਲਾਉਂਦੇ ਆ। ਇਹ ਤਾਂ ਕਿ ਜਿਹੜੀ ਉਹ ਸ਼ਹਾਦਤ ਹੈ ਉਹ ਰਹਿੰਦੀ ਦੁਨੀਆ ਤੱਕ ਯਾਦ ਰਹੇ ਤੇ ਉਹਨੂੰ ਅੱਜ ਅਸੀਂ ਆਪਦੇ ਬੱਚਿਆਂ ਨੂੰ ਨਤਮਸਤਕ ਕਰ ਸਕੀਏ, ਉਹਨਾਂ ਨੂੰ ਦੁਬਾਰਾ ਯਾਦ ਦਿਲਾ ਸਕੀਏ ਨਾ ਆਉਣ ਵਾਲੀ ਪੀੜ੍ਹੀ ਨੂੰ। ਇਸ ਕਰਕੇ ਅਸੀਂ ਹਰ ਸਾਲ ਉਹਨਾਂ ਦੀ ਯਾਦ, ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਕੁਰਬਾਨੀ ਹੋਈ ਸਰਹੰਦ ਦੇ ਵਿੱਚ, ਉਹਨੂੰ ਸਮਰਪਿਤ ਇਹ ਲੰਗਰ ਲਾਉਂਦੇ ਹਾਂ ਦੁੱਧ ਦਾ ਜੀ। ਅਸੀਂ ਕੋਈ ਅੱਡ ਅੱਡ ਕੋਰੀਓਗ੍ਰਾਫਰ ਦੀ ਜਾਂ ਜਿਹੜੇ ਸ਼ਬਦ ਗਾਇਨ ਕਰਦੇ ਆ ਉਹਨਾਂ ਦੀ, ਜਾਂ ਜੇ ਕੋਈ ਸਕਿੱਟ ਪੇਸ਼ ਕਰਦੇ ਆ ਉਹਨਾਂ ਦੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਨਾਲ ਮੁਤੱਲਕ ਉਹ ਸ਼ਬਦ ਗੁਰਬਾਣੀ ਉਹ ਨਾਲ ਲਾਉਣੇ, ਤਾਂ ਕਿ ਲੋਕਾਂ ਨੂੰ ਉਹੋ ਜਿਹਾ ਭਾਵ ਮਿਲੇ, ਉਹੋ ਜਿਹਾ ਇੱਥੇ ਓਰਾ ਮਿਲੇ, ਉਹੋ ਜਿਹੀ ਉਹਨਾਂ ਦੀ ਬਿਰਤੀ ਬਣੇ। ਤੇ ਜਿਨ੍ਹਾਂ ਨੇ ਨਹੀਂ, ਕੋਈ ਅਨਪੜ੍ਹ ਬੰਦੇ ਨੇ ਜਾਂ ਛੋਟੇ ਬੱਚੇ ਹੈ, ਉਹ ਅਸਰ ਇਹ ਡਾਕੂਮੈਂਟਰੀਆਂ ਫਿਲਮ ਦੇਖ ਕੇ ਉਹ ਸ਼ਹਾਦਤ ਤੋਂ ਪ੍ਰਭਾਵਿਤ ਹੋਣ ਤੇ ਆਪਦਾ ਜੀਵਨ ਸਫਲ ਕਰਨ ਜੀ।
ਬ੍ਰਾਹਮਣ ਸਭਾ ਦੀ ਗੱਲ ਕਰੀਏ ਤੇ ਕਿੰਨੇ ਸਮੇਂ ਤੋਂ ਇਹ ਲੰਗਰ ਲਗਾਇਆ ਜਾ ਰਿਹਾ ਹੈ?
ਕਾਫੀ ਲੰਬੇ ਸਮੇਂ ਤੋਂ। ਸਾਡੇ ਜਿਹੜੇ ਖਨਮੁਖ ਭਾਰਤੀ ਜੀ ਆ, ਪੰਜਾਬ ਦੇ ਅਧਿਅਕਸ਼ ਵੀ ਆ ਉਹ, ਔਰ ਬੜੇ ਹੋਣਹਾਰ ਤੇ ਬੜੇ ਕਰਮਠ, ਮਤਲਬ ਆਪਦੀ ਸਭਾ ਵਾਸਤੇ ਬਹੁਤ ਐਕਟਿਵ ਰਹਿੰਦੇ ਆ। ਥਾਂ ਥਾਂ ਤੇ ਤੁਸੀਂ ਲੰਗਰ ਦੋਣਗੇ ਜਾਂ ਧਾਰਮਿਕ ਸਮਾਗਮ ਕਰਦੇ ਰਹਿੰਦੇ ਆ। ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਸਾਨੂੰ ਨਾਲ ਲਾ ਕੇ ਸਾਨੂੰ ਇਸ ਨੇਕ ਕਾਰ ਦੇ ਵਿੱਚ ਸਹਿਯੋਗੀ ਜਾਂ ਸਹਿਪਾਠੀ ਬਣਾਇਆ।